ਬਹੁਤ ਔਖਾ। ਮੈਂ ਕੀ ਪ੍ਰੋਬਲਮ ਆ ਸਕਦੀ ਹੈ? ਬੇਨਤੀ ਹੈਗੀ ਕਿ ਮੈਡਮ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਆਖਿਰ ਇਸ ਬਾਪ ਦਾ ਕਸੂਰ ਕੀ ਹੈ? ਇਸ ਮਾਂ ਦੀ ਅਜਿਹੀ ਹਾਲਤ ਦਾ ਜ਼ਿੰਮੇਵਾਰ ਕੌਣ ਹੈ? ਇਹ ਸਵਾਲ ਹਰ ਕੋਈ ਪੁੱਛ ਰਿਹਾ ਤੇ ਇਸ ਦਾ ਜਵਾਬ ਵੀ ਜਾਣਨਾ ਚਾਹੁੰਦਾ ਹੈ। ਇਸ ਪਰਿਵਾਰ ਦੀ ਇਸ ਹਾਲਤ ਨੂੰ ਵੇਖ ਕੇ ਪਤਾ ਲੱਗ ਰਿਹਾ ਹੈ ਕਿ ਕਿੰਨਾ ਵੱਡਾ ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਡਿੱਗਿਆ ਹੋਵੇਗਾ। ਮਾਮਲਾ firozpur ਦੇ ਪਿੰਡ ਵਰਪਾਲਾ ਤੋਂ ਸਾਹਮਣੇ ਆਇਆ ਹੈ, ਜਦੋਂ ਇਹ ਪਰਿਵਾਰ ਮੋਟਰਸਾਈਕਲ ਜ਼ਰੀਏ ਸਰਹੰਦ ਫੀਡਰ ਨਹਿਰ 'ਚ ਡਿੱਗ ਪਏ। ਇਸ ਹਾਦਸੇ ਦਾ ਕਾਰਨ ਬਣਿਆ ਬਿਨਾਂ ਰੇਲਿੰਗ ਵਾਲੀ ਨਹਿਰ ਨੂੰ ਪਾਰ ਕਰਨਾ।
ਮੈਂ firozpur ਤੋਂ ਆ ਰਿਹਾ ਸੀਗਾ ਜੀ ਤੇ ਇਹ ਗੱਲ ਦਾ ਮੈਨੂੰ ਨਹੀਂ ਪਤਾ ਗਾ ਇੱਥੇ ਚਿੱਕੜ ਜ਼ਿਆਦਾ ਸੀ ਤੇ ਮੈਂ ਮੋਟਰਸਾਈਕਲ ਲੰਘਾਉਣ ਲੱਗਾ, ਮੋਟਰਸਾਈਕਲ ਤਿਲਕ ਗਿਆ ਜੀ ਤੇ ਉਹ ਸਾਈਡ ਨੂੰ ਜਦੋਂ ਡਿੱਗੇ, ਅਸੀਂ ਸਾਰੇ ਜੀਅ ਵਿੱਚ ਡਿੱਗ ਗਏ, ਤਿੰਨੇ ਹੀ ਇਹ ਡਿੱਗ ਗਏ ਵਿੱਚ। ਮੈਂ ਬਾਹਰ ਸੀ।
ਕੁੱਲ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਚਾਰ ਜਾਣੇ ਸੀਗੇ, ਦੋ ਜਵਾਕ
ਠੀਕ ਹੈ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ
ਸੀਗੇ। ਇਹ ਅੱਠ ਕੁ ਦਾ ਤਕਰੀਬਨ ਸਮਾਂ ਸੀਗਾ ਜੀ।
ਬੀਤੀ ਰਾਤ ਦਾ?
ਹਾਂਜੀ, ਤੇ ਮੈਂ ਬ- ਬਾਹਰ ਸੀਗਾ। ਮੈਂ ਫਿਰ ਜਦੋਂ ਇਹਨਾਂ ਨੂੰ ਵੇਖਿਆ ਵਿੱਚ ਡਿੱਗੇ, ਮੈਂ ਆਪ ਵੀ ਛਾਲ ਮਾਰਤੀ ਇਹਨਾਂ ਦੇ ਮਗਰੇ ਇਹਨਾਂ ਨੂੰ ਕੱਢਣ ਲਈ, ਪਰ ਮੇਰਾ ਜ਼ੋਰ ਨਹੀਂ ਚੱਲਿਆ। ਮੈਂ ਲੀੜੇ ਪਾਏ ਸੀਗੇ, ਮੈਂ ਆਪ ਵੀ ਡੁੱਬਦਾ ਜਾਂਦਾ ਸੀਗਾ ਜੀ, ਕਿਉਂਕਿ ਲੀੜਿਆਂ ਦੇ ਨਾਲ ਠਾਹ ਨੂੰ ਭਾਰ ਹੋ ਗਿਆ ਨਾ ਜਦੋਂ ਠਾਹ ਨੂੰ ਮੈਂ ਆਪ ਡੁੱਬੀਂਦਾ ਜਾ ਰਿਹਾ ਸੀ। ਮੈਂ ਬਹੁਤ ਔਖਾ ਨਿਕਲਿਆ ਵਿੱਚੋਂ। ਮੈਂ ਭੱਜ ਭੁੱਜ ਕੇ ਮਸਾਂ ਜਾ ਕੇ ਪਿੰਡ ਫਿਰ ਦੱਸਿਆ ਘਰੇ ਆਪਦੇ ਤੇ ਘਰ ਦੇ ਆਏ।
ਇਕੱਲੇ ਤੁਸੀਂ ਘਰਦਿਆਂ ਨੂੰ ਬਚਾ ਸਕੇ?
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਧੱਕੇ ਧੁੱਕੇ ਮਾਰ ਕੇ ਪਰਾਂ ਨੂੰ ਲਗਿਆ ਜਿੰਨਾ ਕੋਸ਼ਿਸ਼, ਜਿੰਨਾ ਚਿਰ ਇਹ ਮੇਰੇ ਕੋਲ ਰਹੇ। ਬਾਅਦ ਚ ਇਹ ਗਾਂਹ ਲੰਘ ਗਏ ਕਿਤੇ, ਮੈਨੂੰ ਲੱਗਿਆ ਵੀ ਮੇਰਾ ਘਰ ਖਤਮ ਹੋ ਗਿਆ ਜੀ। ਮੈਂ ਫਿਰ ਪਿੰਡ ਜਾ ਕੇ ਦੱਸਿਆ ਜੀ, ਮੈਂ ਬੜਾ ਔਖਾ ਗਿਆ ਜੀ।
ਪੁਲ ਦੇ ਉੱਪਰ ਕਦੀ ਗਰਿੱਲਾਂ ਦੀ ਸ਼ਿਕਾਇਤ ਕਿਸੇ ਮਹਿਕਮੇ ਨੂੰ ਕੀਤੀ ਨਹੀਂ ਤੁਸੀਂ?
ਹਾਂ- ਹਾਂਜੀ, ਬਹੁਤ ਕੀਤੀ ਹੈ ਜੀ ਪਹਿਲਾਂ ਤੇ, ਪਰ ਕਿਸੇ ਨੇ ਸੁਣੀ ਨਹੀਂ ਗੀ ਕੋਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹੀ ਹੈ ਜੀ, ਪੁਲ ਬਣ ਜਾਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਦੋ ਬੱਚੇ ਸੀ ਜੀ?
ਹਾਂਜੀ, ਦੋ ਬੱਚੇ ਸੀਗੇ ਜੀ।
ਕਿੰਨੀ ਉਮਰ ਸੀਗੀ ਬੱਚਿਆਂ ਦੀ?
ਇੱਕ ਚਾਰ ਸਾਲ ਦਾ ਹੈਗਾ ਜੀ, ਇੱਕ ਦੋ ਸਾਲ ਦਾ ਹੈ।
ਇਸ ਹਾਦਸੇ ਤੋਂ ਬਾਅਦ ਸਾਰਾ ਪਿੰਡ ਸਦਮੇ ਦੇ ਵਿੱਚ ਹੈ। ਇਸ ਪਰਿਵਾਰ ਨੇ ਆਪਣੇ ਦੋ ਬੱਚੇ ਗੁਆ ਦਿੱਤੇ ਨੇ। ਇਸ ਮੌਕੇ ਵਿਧਾਇਕ ਨਰੇਸ਼ ਕਟਾਰੀਆ ਦੇ ਪੁੱਤਰ ਸ਼ੰਕਰ ਕਟਾਰੀਆ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਤੇ ਨਾਲ ਹੀ ਡੀਸੀ ਨਾਲ ਫੋਨ ਤੇ ਗੱਲਬਾਤ ਕੀਤੀ।
ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਾਦਸਾ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ ਵਾ। ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਇੱਕ ਪਰਿਵਾਰ ਕਿਹੜਾ ਬਿਲਕੁਲ ਹੀ ਉਜੜ ਗਿਆ ਵਾ, ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੁੱਲ ਦੇ ਲਪੇਟ ਦੇ ਵਿੱਚ ਆਏ ਆ। ਬੜੇ ਚਿਰ ਤੋਂ ਇੱਕ ਅਸੀਂ ਵੀ ਮੰਗ ਕੀਤੀ ਸੀ ਸਰਕਾਰ ਨੂੰ ਵੀ ਕੀਤੀ, ਸਿੰਚਾਈ ਵਿਭਾਗ ਨੂੰ ਵੀ ਚਿੱਠੀਆਂ ਪਾਈਆਂ। ਮੈਂ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰਿਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਕਿਹੜਾ ਗ੍ਰਿਲ ਦਾ ਕੰਮ ਹੈ, ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਅੱਜ ਹੀ ਗ੍ਰਿਲ ਬੰਨਣੀ ਸ਼ੁਰੂ ਹੋ ਜਾਊਗੀ ਜੀ, ਕਿ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਛੋਟੇ ਬੱਚਿਆਂ ਦੀਆਂ, ਇਨਸਾਨਾਂ ਦੀਆਂ ਕਿਹੜੀਆਂ ਜਾਨਾਂ ਬਚਾਈਆਂ ਜਾ ਸਕਣ। ਤੇ ਇਹਦਾ ਮਤਲਬ ਕਿ ਅੱਗੋਂ ਵੀ ਆਪਾਂ ਨੂੰ ਮਤਲਬ ਕਿ ਪ੍ਰੋਬਲਮ ਆ ਸਕਦੀ ਹੈ। ਬੇਨਤੀ ਹੈਗੀ ਕਿ ਮੈਡਮ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਾਂਜੀ ਹਾਂਜੀ ਮੈਂ ਸਾਰੀ ਸੰਗਤ ਜਿਹੜੇ, ਚਲੋ ਠੀਕ ਹੈ ਜੀ, ਜਿਹੜਾ ਬੱਚੇ ਚਲੇ ਗਏ, ਜਿਹੜਾ ਹਾਦਸਾ ਹੋ ਗਿਆ, ਉਹ ਤਾਂ ਨਹੀਂ ਚਲੋ ਘਾਟਾ ਨਹੀਂ ਪੂਰਾ ਹੋਣਾ।
ਮੈਂ ਦੋਵੇਂ ਡਿਪਾਰਟਮੈਂਟਸ ਨੂੰ ਇੱਕ ਵਾਰ।
ਜਿਹੜਾ ਇਹਨਾਂ ਦੀ ਜਿੰਨੀ ਵੀ ਮਦਦ ਕਰ ਸਕਦੇ ਆ, ਆਪਾਂ ਇਹਨਾਂ ਦਾ ਸਹਿਯੋਗ ਦਈਏ ਤੇ ਉਹਨਾਂ ਤੇ ਕਾਰਵਾਈ ਕਰੀਏ ਜੀ।
ਅੱਗੋਂ ਅੱਗੋਂ ਤੋਂ ਲੋਕ ਬਚਾਈਏ, ਰੋਕਾਂ ਵੀ ਲਾਓ ਜੀ ਪੁਲ ਤੇ, ਰੋਕ ਵੀ ਲਾਓ ਜੀ।
ਅੱਗੇ ਹਾਂ, ਪੁਲ ਤੇ ਰੋਕ ਵੀ ਲਾਓ ਜੀ। ਜਿਹੜੇ ਆ ਕਿਹੜੇ ਆਪਾਂ ਵੀ ਅੱਗੇ ਵੀ ਕਿਹਾ ਵਾ ਕ- ਹਾਂਜੀ, ਗ੍ਰਿਲ ਨਹੀਂ ਲੱਗੀ, ਗ੍ਰਿਲ ਬਾਰੇ ਜ਼ਰੂਰ ਮੈਡਮ ਇਹਨਾਂ ਤੇ ਧਿਆਨ ਦਿੱਤਾ ਜਾਵੇ ਜੀ।
ਗ੍ਰਿਲ ਨਹੀਂ ਲੱਗੀ ਹੋਈ।
ਚਲੋ ਫੌਰੀ ਤੌਰ ਤੇ ਅੱਜ ਹੀ ਕੰਮ ਹੋਣਾ ਚਾਹੀਦਾ ਉਹਦਾ।
ਨਹੀਂ, ਪੁਲ ਦੀ ਪੁਲ ਦੀ
ਪੁਲ ਦੀ ਵੀਡੀਓ ਵਿਖਾ ਦਿਓ ਬੇਸ਼ੱਕ ਜੀ, ਵੀਡੀਓ ਕਾਲ ਕਰ ਲਓ।
ਹੈਲੋ। ਹੈਲੋ।
ਸਰ, ਉਹਨਾਂ ਦੇ ਵੱਲੋਂ ਇੱਕ ਚੈਕਿੰਗ ਕਰਾ ਕੇ ਪੂਰੇ ਪੁਲ ਦੀ ਇੱਕ ਵਾਰ ਲੈ ਲੈਂਦੇ ਹਾਂ, ਕਿਵੇਂ ਇਹਨਾਂ ਦੇ ਕੀ ਸਟਰਕਚਰਲ ਅਰੇਂਜਮੈਂਟਸ ਹੋ ਸਕਦੇ ਆ ਬੈਟਰ, ਉਹ ਸਾਰਾ ਕਰਾ ਲੈਂਦੇ ਆ ਜੀ।
ਹਾਂਜੀ ਮੈਡਮ, ਆਪਾਂ ਨਾ ਅੱਗੇ ਵੀ ਧਿਆਨ ਦਈਏ, ਕਿਉਂਕਿ ਅੱਜ ਤਾਂ ਚਲੋ ਦੋ ਬੱਚੇ ਆ ਤੇ ਅੱਗੇ ਜਾਨਾਂ ਨੂੰ ਬਚਾਇਆ ਜਾ ਸਕਦਾ ਵਾ।
ਹੈਲੋ, ਹਾਂਜੀ, ਮੈਂ ਇਹ ਕਹਿ ਰਹੀ ਸੀ ਇਹਨਾਂ ਦੇ ਪੁਲ ਦੀ ਨਾ ਪੂਰੀ ਸਟਰਕਚਰਲ ਜਾਂਚ ਹੀ ਕਰਾ ਲੈਂਦੇ ਆ ਜੀ ਇੱਕ ਵਾਰ, ਸਾਰਾ ਸੇਫਟੀ ਅਸੈਸਮੈਂਟ ਸਾਰਾ ਕੁਝ। ਹਾਂਜੀ।
ਤੇ ਮੈਡਮ, ਜਿਹੜਾ ਠੇਕੇਦਾਰ, ਇਹਨੂੰ ਆਵਦੇ ਕੋਲ ਬੁਲਾਓ ਜੀ। ਇਹ ਮਤਲਬ ਕਿ ਇਹ ਸਿਰਫ ਤਾਂ ਹੋਇਆ ਵਾ ਕਿ ਉੱਥੋਂ ਮਿੱਟੀ ਚੱਕ ਚੱਕ ਕੇ ਮੈਂ ਕੀ ਲੈ ਕੇ ਜਾਂਦਾ ਵੀ ਚਿੱਕੜ ਦੇ ਕਰਕੇ ਸਲਿੱਪ ਹੋਇਆ ਮੋਟਰਸਾਈਕਲ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਬਿਲਕੁਲ, ਮੈਂ ਮੌਕੇ ਤੇ ਐਸਡੀਐਮ ਨੂੰ ਭੇਜਿਆ ਹੈ ਤੇ ਤਾਂ ਹੀ
ਠੇਕੇਦਾਰ ਤੇ ਗਾਰਡ ਤੇ।
ਹਾਂਜੀ, ਐਸਡੀਐਮ ਸਾਹਿਬ ਮੇਰੇ ਕੋਲ ਹੀ ਹੈ ਜੀ, ਆ ਗੱਲ ਕਰੋ ਜੀ ਐਸਡੀਐਮ ਸਾਹਿਬ ਨਾਲ, ਤੁਹਾਨੂੰ ਸਾਰੀ ਮੈਂ ਕੀ ਇੱਥੋਂ ਦੀ ਪੋਜੀਸ਼ਨ ਦੱਸਦੇ ਆ ਜੀ।
ਕਰਕੇ ਭੇਜਿਆ ਕਿ ਇੱਕ ਵਾਰ ਸਾਰਾ ਮੈਨੂੰ ਦੱਸ।
ਸਤਿ ਸ਼੍ਰੀ ਅਕਾਲ ਮੈਮ, ਮੈਂ ਪਹੁੰਚ ਗਿਆ, ਮੈਂ ਸਾਰੀ ਅਸੈਸ ਕਰਕੇ ਰਿਪੋਰਟ ਕਰ ਦਿੰਦਾ ਮੈਮ, ਕਰ ਦਿੰਦਾ ਜੀ।
ਗੁਰਮੀਤ, ਇੱਕ ਕੰਮ ਕਰੋ, ਆਪਣਾ ਇਹ ਸਾਰਾ ਮੈਨੂੰ ਰਿਪੋਰਟ ਕਰੋ ਕਿ ਕਿਹੜਾ ਪੁਲ ਕਿਹਦਾ ਹੈ, ਠੀਕ ਹੈ, ਨੰਬਰ ਵਨ।
ਜੀ ਜੀ
ਨੰਬਰ ਟੂ, ਕਿਹਦਾ ਜ਼ਿੰਮੇਵਾਰੀ ਬਣਦੀ ਸੀ ਆਪਣੇ ਪੁਲ ਦੀ ਅਰੇ ਸਾਰੀ ਸਟਰਕਚਰਲ ਸੇਫਟੀ, ਸਾਰਾ ਕੁਝ ਕਰਕੇ ਜਿਹੜੀ ਵੀ ਰਿਸਪੌਂਸਿਬਿਲਿਟੀ ਫਿਕਸ ਹੁੰਦੀ ਹੈ, ਮੈਨੂੰ ਸ਼ਾਮ ਤੱਕ ਕਰਕੇ ਭੇਜ ਦਿਓ।
ਜੀ ਮੈਮ। ਜੀ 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 ਮੈਮ, ਜੀ ਮੈਮ। ਮੈਮ ਮੈਂ ਵੈਸੇ ਦੇਖ ਲਿਆ ਦੂਸਰੇ ਦੂਸਰੀ ਸਾਈਡ ਤੇ ਵੀ ਦੋਨਾਂ ਤੇ ਰੇਲਿੰਗ ਨਹੀਂ ਹੈਗੀ, ਬਹੁਤ ਰਿਸਕੀ ਹੈਗਾ ਇੱਥੇ। ਇੱਥੇ ਕੋਈ ਠੇਕੇਦਾਰ ਮਿੱਟੀ ਪੱਟ ਰਿਹਾ ਸੀਗਾ ਸ਼ਾਇਦ, ਇਹ ਕਹਿ ਰਹੇ ਇਲੀਗਲ ਤਰੀਕੇ ਨਾਲ।
ਇਹ ਠੇਕੇਦਾਰ ਕੌਣ ਹੈ? ਨਹੀਂ ਨਹੀਂ, ਹੈ ਕੌਣ ਹੈ
ਪਤਾ ਨਹੀਂ ਮੈਮ, ਇਹੀ ਦੱਸ ਰਹੇ ਹੋ, ਪਤਾ ਕਰ
ਇਹ ਠੇਕੇ
ਠੇਕੇਦਾਰ ਇਹ?
ਲੈਣੇ ਮੈਮ ਇਹ ਇਹਨਾਂ।
ਠੇਕੇਦਾਰ ਪਤਾ ਕਰਦੇ ਪਏ।
ਆਖਰ ਕਦੋਂ ਤੱਕ ਪ੍ਰਸ਼ਾਸਨ ਅਤੇ ਸਰਕਾਰ ਦੀਆਂ ਨਲਾਇਕੀਆਂ ਦੀ ਸਜ਼ਾ ਆਮ ਲੋਕ ਭੁਗਤਦੇ ਰਹਿਣਗੇ? ਆਪਣੇ ਦੋ ਬੱਚਿਆਂ ਨੂੰ ਗੁਆ ਚੁੱਕੇ ਪੀੜਤ ਬਾਪ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਮੇਰੇ ਬੱਚੇ ਤਾਂ ਪਾਣੀ ਦੇ ਵਿੱਚ ਰੁੜ ਗਏ, ਕਿਸੇ ਹੋਰ ਨਾਲ ਅਜਿਹਾ ਨਾ ਹੋਵੇ, ਇਸ ਲਈ ਰੇਲਿੰਗ ਨੂੰ ਜਲਦ ਤੋਂ ਜਲਦ ਲਗਵਾਇਆ ਜਾਵੇ। ਇਸ ਮਾਮਲੇ 'ਚ ਕਦੋਂ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਮਿਲੇਗਾ, ਦੋਸ਼ੀਆਂ ਨੂੰ ਸਖਤ ਸਜ਼ਾਵਾਂ ਮਿਲਣਗੀਆਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। firozpur ਤੋਂ ਦੀਪਕ ਭਾਰਗੋ ਦੀ ਰਿਪੋਰਟ, ETV Bharat.